ਦੋਸਤੋ ਮੈਂ ਅੱਜ ਪੱਟੀ ਵਿਧਾਨ ਸਭਾ ਹਲਕੇ ਦੇ ਪਿੰਡ ਲੋਕਾ ਦੇ ਵਿੱਚੋਂ ਦੀ ਲੰਘਦੀ ਨਹਿਰ ਦੇ ਲਾਗੇ ਖੜਾ ਹਾਂ ਜਿਹੜੀ ਜੋੜੇਪੁਰ ਤੋਂ ਜੋੜੇਪੁਰ ਦੀ ਵੱੋਕੇ ਗਾਂ ਜਾਂਦੀ ਹੈ ਅੱਜ ਮੈਨੂੰ ਬੜੇ ਦੁੱਖ ਦੀ ਗੱਲ ਹੈ ਕਿ ਅੱਜ ਸਵੇਰੇ 8 ਵਜੇ ਦਾ ਨਹਿਰ ਚ ਪਾੜ ਪਿਆ ਤਕਰੀਬਨ ਲਗ ਕੇ ਆ ਵੀ 7 ਏਕੜ ਪੈਲੀ ਜਿਹੜੀ ਉਹ ਬਰਬਾਦ ਹੋ ਚੁੱਕੀ ਹੈ ਇਸੇ ਜਗ੍ਹਾ ਤੋਂ ਅਜ ਤੋਂ 2 ਮਹੀਨਾ ਪਹਿਲਾਂ ਵੀ ਪਾੜ ਪਿਆ ਸੀ ਔਰ ਉਦੋਂ ਵੀ ਜਦੋਂ ਪੂਰਿਆ ਗਿਆ ਫਰਜ ਬੰਦਾ ਹੈ ਔਰ ਮੈਂ ਤੁਸੀਂ ਨਾ ਚਾਹੁੰਦਾ ਕਿ ਅੱਜ ਤਰਮਤਨ ਜ਼ਿਲ੍ਹੇ ਦਾ ਡੀਸੀ ਜਾਂ ਐਸਡੀਐਮ ਸਾਡੇ ਪੱਟੀ ਤੇ ਜਾਂ ਹੋਰ ਕੋਈ ਅਧਿਕਾਰੀ ਕਿੰਟੂ ਮੰਡੀ ਪਹੁੰਚ ਸਕਦੇ ਇੱਥੇ ਕਿਥੇ ਸੁੱਤੇ ਪਏ ਨੇ ਜੇ ਕਿਸੇ ਗਰੀਬ ਦਾ ਕੋਠਾ ਢੋਣਾ ਹੋਵੇ ਤੇ ਜੀਸੀਬੀ ਬਿਛਿਲ ਫੜਫੜ ਆ ਜਾਂਦੀ ਹੈ ਇਹ ਅੱਜ ਦੇ ਦਿਨ ਲੋਕਾਂ ਦੀ ਸਾਇੰਸ ਦੇ ਇੱਕੜ ਪੈਲੀ ਬਰਬਾਦ ਹੋ ਰਹੀ ਹੈ ਝੋਨੇ ਦੀਆਂ ਪਟਰੀਆਂ ਖਤਮ ਹੋ ਰੀਆਂ ਨੇ ਲੋਕਾਂ ਨੇ ਤੇ ਫਸਲਾਂ ਬਰਬਾਦ ਹੋ ਰਹੀਆਂ ਨੇ ਕੋਈ ਕਿਸੇ ਨੂੰ ਫਿਕਰ ਨਹੀਂਗਾ ਔਰ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਤੁਰੰਤ ਹਰਕਤ ਵਿੱਚ ਆਣ ਕੇ ਇਸ ਜਗ੍ਹਾ ਤੇ ਵੱਡੀਆਂ-ਵੱਡੀਆਂ ਪਾਉਲਾਈਨ ਔਰ ਇਰੀਗੇਸ਼ਨ ਡਿਪਾਰਟਮੈਂਟ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਿੱਥੋਂ ਨਹਿਰ ਸ਼ੁਰੂ ਹੁੰਦੀ ਹੈ ਉਥੋਂ ਨਹਿਰ ਬੰਦ ਕੀਤੀ ਜਾਵੇ ਔਰ ਇਹਦੇ ਪਾਰ ਨੂੰ ਪੂਰਨ ਵਾਸਤੇ ਤੁਰੰਤ ਇਰੀਗੇਸ਼ਨ ਡਿਪਾਰਟਮੈਂਟ ਤੇ ਸਾਡਾ ਪ੍ਰਸ਼ਾਸਨ ਸਾਡੇ ਮਾਲਯੋਗ ਡੀਸੀ ਸਾਹਿਬ ਕਰਮ ਕਰਦੇ ਪੱਟੀ ਦੇ ਐਸਡੀਐਮ ਸਾਹਿਬ ਤੁਰੰਤ ਹਰਕਤ ਵਿੱਚ ਆਉਣ ਅੱਜ ਹੁਣ 12:00 ਵਜੇ ਨੇ 8 ਦਿਨਾਂ ਦੀ ਦਾਟ ਉੱਟੀ ਹੈ ਲੋਕ ਧਰਨਾ ਮਾਰ ਕੇ ਬੈਠੇ ਆ ਪ੍ਰਸ਼ਾਸਨ ਸੁੱਤਾ ਪਿਆ ਵਰਕਿੰਗ ਡੇ ਅੱਜ ਛੁੱਟੀ ਵਾਲਾ ਦਿਨ ਨਹੀਂਗਾ ਮੰਗਲਵਾਰ ਦਾ ਦਿਨ ਹੈ ਅੱਜ ਸਰਕਾਰ ਨੂੰ ਹਰਕਤ ਪਾਣ ਕੇ ਕੰਮ ਕਰਨਾ ਚਾਹੀਦਾ ਇਹ ਬਹੁਤ ਹੀ ਘਟੀਆ ਕਾਰਵਾਈ ਹੈ ਲੋਕਾਂ ਦਾ ਨਖਾਲ ਦੇ ਕੇ ਰੋਂ ਨਿਕਲਦਾ ਲੋਕਾਂ ਦਾ ਕਿ ਅੱਜ ਸਾਰੀ ਪੈਲੀ ਘਟੜ ਘਟ 100 150 ਕਿੱਲਾ ਬਰਬਾਦ ਹੋ ਗਈ ਹੈ ਜੇ ਜਿਸ ਤਰੀਕੇ ਨਾਲ ਜਿਮੀ ਤੇਜ਼ੀ ਨਾਲ ਪਾਣੀ ਚੱਲ ਰਿਹਾ ਤੇ ਹੋ ਸਕਦਾ ਸ਼ਾਮ ਤੱਕ ਕਿੰਨੇ ਕਿੱਲੇ ਬਰਬਾਦ ਹੋ ਰਹੇ ਨੇ ਔਰ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਤੁਰੰਤ ਹਰਕਤ ਚਾਲ ਕੇ ਬੰਦ ਕਰਾਉਣ ਔਰ ਮੈਂ ਜ਼ਿੰਮੇਵਾਰੀ ਦੇ ਨਾਲ ਮੈਨੂੰ ਵੇਖ ਕੇ ਬੜਾ ਦੁੱਖ ਹੋਇਆ ਹੈ ਕਿ ਅੱਜ ਸਾਡੇ ਸੈਕਰੇਡੇ ਭਰਾ ਜਿਹੜੇ ਆ ਉਹਨਾਂ ਦੇ ਘਰ ਉਹਨਾਂ ਦੀਆਂ ਪੈੜੀਆਂ ਬਰਬਾਦ ਹੋ ਰਹੀਆਂ ਪਰ ਪ੍ਰਸ਼ਾਸਨ ਨਾਲ ਦੀ ਚੀਜ਼ ਇੱਥੇ ਦਿਖਾਈ ਕੋਈ ਨਹੀਂ ਦਿੰਦੀ ਲੋਕ ਆਕ ਕੇ ਸੜਕ ਤੇ ਧਰਨਾ ਮਾਰਨ ਵਾਸਤੇ ਮਜਬੂਰ ਹੋਏ ਨੇ ਔਰ ਪ੍ਰਸ਼ਾਸਨ ਨੂੰ ਤੁਰੰਤ ਹਰਕਤ ਵਿੱਚ ਜਾਣ ਕੇ ਲੋਕਾਂ ਦਾ ਬਚਾਅ ਕਰਨਾ ਚਾਹੀਦਾ ਮੇਰੀ ਪੁਰਜਰ ਅਪੀਲ ਨਹੀਂ ਤਾਂ ਅਸੀਂ ਵੱਟ ਤੁਹਾਡਾ ਐਕਸ਼ਨ ਕਰਾਂਗੇ ਧੰਨਵਾਦ